ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਪਿਆਰਿਓ, ਆਪ ਸੰਗਤਾਂ ਭਲੀ ਭਾਂਤ ਜਾਣਦੇ ਹੋ ਜੋ ਇਹ ਸਫ਼ਰ ਏ ਸ਼ਹਾਦਤ ਦਿਹਾੜੇ ਚੱਲਦੇ ਪਏ ਨੇ। ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪ ਸੰਗਤਾਂ ਨੇ ਸਰਵਣ ਕੀਤਾ ਸੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਦੋਵਾਂ ਹੀ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੋਂ ਕਚਹਿਰੀ ਦੇ ਵਿੱਚ ਦੂਜੇ ਦਿਨ ਪੇਸ਼ ਕੀਤਾ ਸੀ। ਤੇ ਦੂਜੇ ਦਿਨ ਕਈ ਜਿਹੜੇ ਲਾਲਚ ਦਿੱਤੇ ਗਏ, ਧਮਕਾਇਆ ਗਿਆ, ਡਰਾਇਆ ਗਿਆ ਵੀ ਤੁਸੀਂ ਆਪਣਾ ਧਰਮ ਜਿਹੜਾ ਹੈ ਉਹਨੂੰ ਤਿਆਗ ਦਵੋ, ਇਸਲਾਮ ਨੂੰ ਕਬੂਲ ਕਰ ਲਵੋ, ਨਹੀਂ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਦੋਵੇਂ ਹੀ ਸਾਹਿਬਜ਼ਾਦੇ ਸੂਬੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਬੜੇ ਨਿਡਰ ਹੋ ਕੇ ਖਲੋਤੇ ਨੇ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਇਹਨਾਂ ਦੇ ਪ੍ਰਸ਼ਨਾਂ ਦਾ ਜਵਾਬ ਦਿੰਦੇ ਨੇ। ਹੁਣ ਜਿਸ ਵੇਲੇ ਸੂਬਾ ਵਜ਼ੀਰ ਖਾਂ ਨਾਲ ਹੀ ਸੁੱਚਾ ਨੰਦ, ਝੂਠਾ ਨੰਦ ਜਿਹੜਾ ਹੈ, ਇਹਨੇ ਵਜੀਦੇ ਨੂੰ ਆਖਿਆ ਵੀ ਜੰਮਦੀਆਂ ਸੂਲਾਂ ਦੇ ਮੂੰਹ ਜਿਹੜੇ ਜ਼ਿਆਦਾ ਤਿੱਖੇ ਹੁੰਦੇ ਨੇ, ਜੇ ਇਹਨਾਂ ਨੂੰ ਜਿਉਂਦੇ ਛੱਡ ਦਿੱਤਾ ਤੇ ਇਹ ਬਾਗੀ ਗੁਰੂ ਦੇ ਪੁੱਤਰ ਇਹ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਕਰਨਗੇ। ਇਸ ਕਰਕੇ ਇਹਨਾਂ ਨੂੰ ਜਿਉਂਦੇ ਨਹੀਂ ਛੱਡਣਾ ਚਾਹੀਦਾ। ਮਲੇਰਕੋਟਲੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਅਰਾ ਮਾਰਿਆ, ਕਹਿੰਦਾ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਮਿਲੂਗਾ, ਉਹਦੇ ਤੋਂ ਆਪਣੇ ਭਰਾਵਾਂ ਦਾ, ਆਪਣੇ ਭਤੀਜਿਆਂ ਦਾ ਬਦਲਾ ਲਵਾਂਗਾ। ਇਹ ਛੋਟੇ ਛੋਟੇ ਬੱਚਿਆਂ ਨੂੰ, ਇਹਨਾਂ ਤੋਂ ਕੀ ਬਦਲਾ ਲੈਣਾ? ਵਜ਼ੀਰ ਖਾਨ ਨੂੰ ਆਖਿਆ ਵੀ ਤੂੰ ਵੀ ਕਿਤੇ ਇਹਨਾਂ ਨੂੰ ਕੋਈ ਇਦਾਂ ਦੀ ਸਜ਼ਾ ਨਾ ਸੁਣਾਵੀਂ ਵੀ ਜਿਹੜੀ ਇਸਲਾਮ ਦੇ ਉਲਟ ਹੋਵੇ, ਸ਼ਰ੍ਹਾ ਦੇ ਉਲਟ ਹੋਵੇ। ਹੁਣ ਆਖਰਕਾਰ ਕਾਜ਼ੀ ਨੇ ਫਤਵਾ ਜਾਰੀ ਕੀਤਾ।
ਕਈ ਦਲੀਲਾਂ ਤੋਂ ਬਾਅਦ, ਕਈ ਲਾਲਚਾਂ ਤੋਂ ਬਾਅਦ, ਕਈ ਡਰਾਵਿਆਂ ਤੋਂ ਬਾਅਦ ਪਤਾ ਲੱਗਾ ਵੀ ਨਹੀਂ ਗੱਲ ਬਣਨੀ। ਹੁਣ ਕਾਜ਼ੀ ਨੇ ਫਤਵਾ ਜਾਰੀ ਕੀਤਾ ਹੈ ਵੀ ਦੋਵੇਂ ਹੀ ਇਹ ਜਿਹੜੇ ਗੁਰੂ ਦੇ ਪੁੱਤਰ ਛੋਟੇ ਸਾਹਿਬਜ਼ਾਦੇ ਨੇ, ਇਹਨਾਂ ਨੂੰ ਜਿਉਂਦਿਆਂ ਨੀਹਾਂ ਦੇ ਵਿੱਚ ਚਿਣ ਕੇ ਜਿਹੜਾ ਹੈ ਉਹ ਸ਼ਹੀਦ ਕੀਤਾ ਜਾਵੇ, ਮਾਰ ਦਿੱਤਾ ਜਾਵੇ। ਹੁਣ ਸ਼ਾਮ ਹੋਈ ਹੈ, ਦੋਵੇਂ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਦਾਦੀ ਮਾਂ ਦੇ ਕੋਲ ਵਾਪਸ ਆਉਂਦੇ ਨੇ। ਆ ਕੇ ਸਾਰਾ ਕੁਝ ਦੱਸਿਆ ਵੀ ਦਾਦੀ ਜੀ, ਕਚਹਿਰੀ ਦੇ ਵਿੱਚ ਉਹਨਾਂ ਨੇ ਸਾਨੂੰ ਕੀ ਪ੍ਰਸ਼ਨ ਪੁੱਛੇ, ਅਸੀਂ ਕੀ ਉੱਤਰ ਦਿੱਤੇ, ਅਸੀਂ ਡੋਲੇ ਨਹੀਂ। ਦਾਦੀ ਮਾਤਾ ਗੁਜਰੀ ਜੀ ਬੜੇ ਪ੍ਰੇਮ ਦੇ ਨਾਲ ਗੋਦੀ ਦੇ ਵਿੱਚ ਦੋਵੇਂ ਸਾਹਿਬਜ਼ਾਦਿਆਂ ਨੂੰ ਬਿਠਾਇਆ ਹੋਇਆ ਹੈ ਤੇ ਬੜੇ ਪ੍ਰੇਮ ਦੇ ਨਾਲ ਦਿਲਾਸੇ ਦੇ ਰਹੇ ਨੇ ਵੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਡੋਲਣਾ ਨਹੀਂ। ਤੁਹਾਡੇ ਦਾਦੇ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਇਸ ਧਰਮ ਵਾਸਤੇ, ਹਿੰਦੂ ਧਰਮ ਵਾਸਤੇ ਕਿੱਡੀ ਵੱਡੀ ਕੁਰਬਾਨੀ ਕੀਤੀ। ਇਸ ਕਰਕੇ ਆਪਣੇ ਦਾਦੇ ਦੀ ਸ਼ਹਾਦਤ ਨੂੰ ਯਾਦ ਰੱਖਣਾ। ਤੇ ਸਾਹਿਬਜ਼ਾਦੇ ਕਹਿੰਦੇ ਨੇ, ਦਾਦੀ ਜੀ, ਤੁਸੀਂ ਵੇਖਿਓ, ਅਸੀਂ ਡੋਲਾਂਗੇ ਨਹੀਂ, ਅਸੀਂ ਵੱਖਰਾ ਇਤਿਹਾਸ ਜਿਹੜਾ ਹੈ ਉਹ ਕਾਇਮ ਕਰਕੇ ਜਾਵਾਂਗੇ। ਹੁਣ ਦਾਦੀ ਨੂੰ ਦੱਸਿਆ ਵੀ ਸਾਨੂੰ ਕੰਧ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਦਾ, ਮਾਰਨ ਦਾ ਜਿਹੜਾ ਹੁਕਮ ਹੈ ਉਹ ਜਾਰੀ ਹੋਇਆ, ਸਜ਼ਾ ਸੁਣਾਈ ਗਈ ਹੈ। ਮਾਤਾ ਜੀ ਥੋੜ੍ਹੇ ਜਿਹੇ ਵਿਰਾਗ ਦੇ ਵਿੱਚ ਆਏ ਨੇ। ਰਾਤ ਪੈਂਦੀ ਹੈ, ਭਾਈ ਮੋਤੀ ਰਾਮ ਮਹਿਰਾ ਦੁੱਧ ਛਕਾਉਣ ਵਾਸਤੇ ਆਉਂਦਾ ਹੈ। ਬੇਵੱਸ ਹੈ, ਕੁਝ ਕਰ ਨਹੀਂ ਸਕਦਾ, ਜਾਣਦਾ ਹੈ ਵੀ ਕੱਲ੍ਹ ਨੂੰ ਇਹ ਜਿਹੜੇ ਸਾਹਿਬਜ਼ਾਦੇ ਨੇ, ਇਹਨਾਂ ਨੇ ਸ਼ਹਾਦਤ ਪਾ ਜਾਣੀ। ਰਾਤ ਪੈਂਦੀ ਹੈ, ਦਾਦੀ ਮਾਤਾ ਜੀ ਆਪਣੇ ਕੋਲ ਸਾਹਿਬਜ਼ਾਦਿਆਂ ਨੂੰ ਬਾਣੀ ਪੜ੍ਹਦੀ ਹੈ, ਬੜੇ ਪ੍ਰੇਮ ਦੇ ਨਾਲ ਸਮਝਾਉਂਦੀ ਹੈ। ਹੁਣ ਅਗਲਾ ਦਿਨ, ਅੱਜ ਦਾ ਦਿਨ, 13 ਪੋਹ ਦੀ ਸਵੇਰ ਹੁੰਦੀ ਹੈ। ਦਿਨ ਚੜ੍ਹਦਾ ਹੈ, ਵਜ਼ੀਰ ਖਾਨ ਦੀ ਕਚਹਿਰੀ ਲੱਗਦੀ ਹੈ। ਹੁਣ ਸਿਪਾਹੀ ਜਿਹੜੇ ਨੇ ਠੰਡੇ ਬੁਰਜ ਦੇ ਵਿੱਚ ਆਉਂਦੇ ਨੇ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ। ਹੁਣ ਅੱਜ ਜਿਹੜਾ 13 ਪੋਹ ਦਾ ਦਿਨ ਹੈ, ਅੱਜ ਦੇ ਦਿਨ ਠੰਡੇ ਬੁਰਜ ਦੇ ਵਿੱਚੋਂ ਆਖਰੀ ਵਾਰੀ ਲੈਣ ਵਾਸਤੇ ਆਏ ਨੇ। ਮਾਤਾ ਗੁਜਰੀ ਜੀ ਨੇ ਬੜੇ ਪ੍ਰੇਮ ਦੇ ਨਾਲ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ।
ਬੜੇ ਪ੍ਰੇਮ ਦੇ ਨਾਲ ਉਹਨਾਂ ਨੂੰ ਤਿਆਰ ਕੀਤਾ। ਬੜੇ ਸੁੰਦਰ ਜਿਹੜੇ ਉਹਨਾਂ ਨੂੰ ਚੋਲੇ ਪੋਸ਼ਾਕੇ ਜਿਹੜੇ ਉਹ ਪਹਿਨਾਏ ਗਏ। ਮਾਤਾ ਜੀ ਆਪਣੇ ਪੋਤਰਿਆਂ ਨੂੰ ਤਿਆਰ ਕਰਦੇ ਨੇ। ਕਿਸੇ ਕਵੀ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ ਨੇ। ਕਹਿੰਦਾ, ਮਾਤਾ ਗੁਜਰੀ ਜੀ ਕਹਿੰਦੇ ਨੇ, "बेटा जी, बेटा आओ, जाने से पहले गले लगा तो लूं, केसों को कंघी करूं, जरा मुंह धुला तो लूं, नन्हे नन्हे सिरों पर कलगी सजा तो लूं, मरने से पहले तुमको दूल्हा तो बना लूं।" ਕਲਗੀਆਂ ਸਜਾਈਆਂ ਗਈਆਂ, ਕੇਸਰੀ ਰੰਗ ਦੇ ਜਿਹੜੇ ਚੋਲੇ ਨੇ ਉਹ ਪਾਏ ਗਏ। ਹੁਣ ਮਾਤਾ ਜੀ ਨੇ ਆਖਰੀ ਵਾਰੀ ਮਿਲ ਕੇ ਇਹਨਾਂ ਸਾਹਿਬਜ਼ਾਦਿਆਂ ਨੂੰ ਰਵਾਨਗੀ ਦਿੱਤੀ ਹੈ। ਵਜ਼ੀਰ ਖਾਨ ਦੀ ਕਚਹਿਰੀ ਲੱਗੀ ਹੈ, ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ। ਸਾਹਿਬਜ਼ਾਦੇ ਪਹੁੰਚੇ ਨੇ, ਫਿਰ ਇਹਨਾਂ ਨੂੰ ਲਾਲਚ ਦਿੱਤੇ, ਫਿਰ ਸਮਝਾਇਆ ਗਿਆ ਵੀ ਕਿਉਂ ਆਪਣੀ ਜਾਨ ਗਵਾਉਂਦੇ ਹੋ, ਮੰਨ ਜਾਵੋ, ਹਜੇ ਵੀ ਤੁਹਾਡੀ ਉਮਰ ਬਹੁਤ ਹੈ, ਛੋਟੀ ਛੋਟੀ ਉਮਰ ਹੈ, ਬੜੀ ਲੰਬੀ ਉਮਰ ਤੁਸੀਂ ਭੋਗਣੀ ਹੈ, ਤੁਸੀਂ ਅਜਾਈਂ ਮੌਤ ਮਰਦੇ ਪਏ ਹੋ। ਸਾਹਿਬਜ਼ਾਦੇ ਨੇ ਆਖਿਆ, ਅਸੀਂ ਆਪਣਾ ਧਰਮ ਨਹੀਂ ਛੱਡ ਸਕਦੇ, ਤੁਸੀਂ ਜੋ ਕਰਨਾ ਹੈ ਕਰ ਲਵੋ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਵੀ ਪਹਿਲਾਂ ਦੋਨਾਂ ਹੀ ਸਾਹਿਬਜ਼ਾਦਿਆਂ ਨੂੰ ਇੱਕ ਦਰਖਤ ਦੇ ਨਾਲ ਬੰਨ੍ਹ ਕੇ ਸ਼ਮਕਾਂ ਮਾਰੀਆਂ ਗਈਆਂ। ਉਸ ਤੋਂ ਬਾਅਦ ਗੁਲੇਲ ਦੇ ਨਾਲ ਜਿਹੜੇ ਪੱਥਰ ਨੇ, ਗੀਟੇ ਨੇ, ਉਹ ਮਾਰੇ ਗਏ। ਅੰਤ ਨੂੰ ਫਿਰ ਜਿਹੜਾ ਕਾਜ਼ੀ ਨੇ ਸਜ਼ਾ ਸੁਣਾਈ ਸੀ ਵੀ ਕੰਧ ਦੇ ਵਿੱਚ ਚਿਣ ਕੇ ਸ਼ਹੀਦ ਕਰਨਾ ਹੈ। ਹੁਣ ਵਜ਼ੀਰ ਖਾਨ ਦੇ ਕੋਲ ਦੋ ਕੈਦੀ ਨੇ, ਇੱਕ ਸ਼ਾਸ਼ਲ ਬੇਗ ਤੇ ਇੱਕ ਬਾਸ਼ਲ ਬੇਗ। ਇਹਨਾਂ ਦਾ ਮੁਕੱਦਮਾ ਚੱਲਦਾ ਸੀ। ਉਹਨੇ ਆਖਿਆ, ਤੁਹਾਡਾ ਜਿਹੜਾ ਕੇਸ ਹੈ ਮਾਫ਼ ਕਰ ਦਿੱਤਾ ਜਾਵੇਗਾ, ਤੁਹਾਡੀ ਸਜ਼ਾ, ਤੁਸੀਂ ਇਹਨਾਂ ਨੂੰ ਕੰਧ ਦੇ ਵਿੱਚ ਚਿਣ ਕੇ ਸ਼ਹੀਦ ਕਰੋ। ਹੁਣ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਆਉਂਦੇ ਨੇ। ਇਹਨਾਂ ਨੇ ਹੁਣ ਜਿਹੜੀਆਂ ਕੰਧਾਂ ਨੇ, ਨੀਹਾਂ ਜਿਹੜੀਆਂ ਚਿਣਨੀਆਂ ਸ਼ੁਰੂ ਕੀਤੀਆਂ। ਦੋਵੇਂ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖਿਲਾਰ ਦਿੱਤੇ। ਜਿਸ ਵੇਲੇ ਇਹ ਜਿਹੜਾ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਇੱਟਾਂ ਲਾਉਂਦੇ ਨੇ, ਜਦੋਂ ਗੋਡਿਆਂ ਦੀਆਂ ਚੱਪਣੀਆਂ ਤੱਕ ਆਏ ਤੇ ਵਿੱਚ ਜਿਹੜੀ ਇੱਟ ਸੀ ਇੱਕ ਭੰਨਣ ਲੱਗਾ ਹੈ ਇਹ ਜਲਾਦ। ਵਜ਼ੀਰ ਖਾਨ ਨੇ ਆਖਿਆ, ਇੱਟ ਕਿਉਂ ਭੰਨਦਾ ਹੈ? ਉਹਨੇ ਆਖਿਆ, ਜੀ ਗੋਡਾ ਆ ਗਿਆ, ਚੱਪਣੀਆਂ ਨੇ। ਕਹਿੰਦਾ, ਇਹ ਜਿਹੜਾ ਗੋਡਾ ਹੈ ਇਹ ਲਾਹ ਦਵੋ।
ਇਹ ਜਲਾਦ ਨੇ ਗੋਡਾ ਜਿਹੜਾ ਹੈ ਲਾਹ ਦਿੱਤਾ। ਹੁਣ ਕੰਧਾਂ ਜਿਹੜੀਆਂ ਛਾਤੀ ਤੱਕ ਗਈਆਂ। ਹੌਲੀ ਹੌਲੀ ਇਹ ਜਿਹੜੀਆਂ ਕੰਧਾਂ ਨੇ ਉੱਪਰ ਤੱਕ ਚਿਣ ਦਿੱਤੀਆਂ ਗਈਆਂ। ਕੱਲੇ ਮੂੰਹ ਜਿਹੜੇ ਥੋੜ੍ਹੇ ਜਿਹੇ ਦਿਖਦੇ ਨੇ ਸਾਹਿਬਜ਼ਾਦਿਆਂ ਦੇ। ਬੜੀ ਛੋਟੀ ਉਮਰ ਹੈ, 6.75 ਸਾਲ ਦੀ ਬਾਬਾ ਫਤਿਹ ਸਿੰਘ ਜੀ ਤੇ 9 ਕੁ ਸਾਲ ਦੀ ਉਮਰ ਹੈ ਬਾਬਾ ਜੋਰਾਵਰ ਸਿੰਘ ਦੀ। ਫਿਰ ਇਹ ਪੂਰੀ ਕੰਧ ਜਿਹੜੀ ਹੈ ਚਿਣ ਦਿੱਤੀ ਗਈ। ਕੁਝ ਸਮੇਂ ਬਾਅਦ ਇਹ ਜਿਹੜੀ ਕੰਧ ਸੀ, ਇਹ ਬੜੀ ਜ਼ੋਰ ਦੀ ਜਿਵੇਂ ਫਟੀ ਤੇ ਇਹ ਕੰਧ ਜਿਹੜੀ ਹੈ ਢਹਿ ਢੇਰੀ ਹੋ ਗਈ। ਦੋਵੇਂ ਸਾਹਿਬਜ਼ਾਦੇ ਹੇਠਾਂ ਡਿੱਗਦੇ ਨੇ। ਫਿਰ ਇਹਨਾਂ ਦੀਆਂ ਤਲੀਆਂ ਜਿਹੜੀਆਂ ਉਹ ਝੱਸੀਆਂ ਜਾਂਦੀਆਂ ਨੇ ਵੀ ਇਹਨਾਂ ਨੂੰ ਹੋਸ਼ ਦੇ ਵਿੱਚ ਲਿਆਂਦਾ ਜਾਵੇ, ਬੇਹੋਸ਼ ਹੋ ਗਏ ਨੇ। ਫਿਰ ਵੀ ਇਹਨਾਂ ਨੂੰ ਬਾਰ-ਬਾਰ ਪੁੱਛਿਆ ਜਾਂਦਾ ਹੈ ਵੀ ਹਜੇ ਵੀ ਤੁਹਾਡੀ ਜਿਹੜੀ ਜਾਨ ਹੈ ਉਹ ਬਖਸ਼ ਦਿੱਤੀ ਜਾਵੇਗੀ, ਤੁਸੀਂ ਆਪਣਾ ਧਰਮ ਜਿਹੜਾ ਹੈ ਛੱਡ ਦੇਵੋ। ਪਰ ਸਾਹਿਬਜ਼ਾਦਿਆਂ ਨੇ ਨਾਂਹ ਦੇ ਵਿੱਚ ਆਪਣਾ ਸਿਰ ਜਿਹੜਾ ਹੈ ਉਹ ਹਿਲਾ ਦਿੱਤਾ। ਫਿਰ ਵਜ਼ੀਰ ਖਾਨ ਨੇ ਜਲਾਦਾਂ ਨੂੰ ਹੁਕਮ ਕੀਤਾ ਵੀ ਇਹਨਾਂ ਦੀ ਗਰਦਨ ਜਿਹੜੀ ਹੈ, ਸਿਰ ਜਿਹੜਾ ਹੈ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਜਾਵੇ, ਸਾਹ ਰਗ ਜਿਹੜੀ ਹੈ ਕੱਟ ਦਿੱਤੀ ਜਾਵੇ। ਫਿਰ ਇਹਨਾਂ ਦੋਵਾਂ ਹੀ ਜਲਾਦਾਂ ਨੇ ਛਾਤੀਆਂ ਦੇ ਉੱਤੇ ਪੈਰ ਰੱਖ ਕੇ, ਗੋਡੇ ਰੱਖ ਕੇ ਤੇ ਦੋਵਾਂ ਹੀ ਸਾਹਿਬਜ਼ਾਦਿਆਂ ਦੀ ਸਾਹ ਰਗ ਜਿਹੜੀ ਹੈ ਉਹ ਕੱਟ ਦਿੱਤੀ। ਇਤਿਹਾਸਕਾਰ ਲਿਖਦਾ ਹੈ ਕਿ ਬਾਬਾ ਜੋਰਾਵਰ ਸਿੰਘ ਜੀ ਉਸੇ ਵੇਲੇ ਸ਼ਹੀਦ ਹੋ ਜਾਂਦੇ ਨੇ ਤੇ ਬਾਬਾ ਫਤਿਹ ਸਿੰਘ ਜੀ ਦਾ ਜਿਹੜਾ ਸਰੀਰ ਹੈ, ਉਹ ਅੱਧੀ ਘੜੀ ਕਹਿੰਦਾ ਵੀ ਪੈਰ ਜਿਹੜੇ ਉਹਨਾਂ ਦੇ ਤੜਫਦੇ ਨੇ। ਇਸ ਤਰ੍ਹਾਂ ਦੋਵੇਂ ਸਾਹਿਬਜ਼ਾਦੇ ਅੱਜ ਦੇ ਦਿਨ ਸ਼ਹੀਦ ਕੀਤੇ। ਇੱਧਰ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਨੇ। ਮਾਤਾ ਜੀ ਅੰਤਲੇ ਸਮੇਂ ਜਦੋਂ ਪਤਾ ਲੱਗਦਾ ਹੈ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਜੀ ਨੇ ਵੀ ਉਹ ਪਰਮੇਸ਼ਰ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਜੁੜੇ ਨੇ, ਜਪਜੀ ਸਾਹਿਬ ਦਾ ਪਾਠ ਕੀਤਾ ਤੇ ਆਪਣਾ ਜਿਹੜਾ ਸਰੀਰ ਹੈ ਉਹ ਠੰਡੇ ਬੁਰਜ ਦੇ ਵਿੱਚ ਹੀ ਤਿਆਗ ਦਿੱਤਾ, ਛੱਡ ਦਿੱਤਾ। ਇੰਨੀ ਵੱਡੀ ਕੁਰਬਾਨੀ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਲਾਲਾਂ ਦੀ, ਮਾਤਾ ਜੀ ਦੀ, ਸੋ ਭਾਈ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਯਾਦ ਦੇ ਵਿੱਚ ਜੁੜੀਏ, ਕੋਈ 5-7 ਮਿੰਟ ਸਿਮਰਨ ਕਰੀਏ, ਕੋਈ ਜਪਜੀ ਸਾਹਿਬ ਦਾ ਪਾਠ, ਚੌਪਈ ਸਾਹਿਬ ਦੇ ਪਾਠ ਦੀ ਹਾਜ਼ਰੀ ਜਿਹੜੀ ਹੈ ਜ਼ਰੂਰ ਲਵਾਈਏ। ਸਾਡੇ ਵਾਸਤੇ ਕਿੰਨੀਆਂ ਵੱਡੀਆਂ ਉਹ ਕੁਰਬਾਨੀਆਂ ਕਰਕੇ ਗਏ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਪ੍ਰਣਾਮ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਸੋ ਭਾਈ ਸੰਗ